ਕੱਚੇ ਆ ਹਜੇ, ਹੋਰ ਸੇਕ ਲੱਗਦਾ।
ਇਹ ਗੱਲ ਹੈਗੀ ਆ।
ਕੱਚੇ ਆ।
ਇਹ ਠੀਕ ਆ। ਕਹਿੰਦੇ ਇੰਨੇ ਪੈਸੇ ਦੇ ਦੇ, ਛੱਡ ਦਿਆਂਗੇ।
ਆ ਕੀ ਕੀ ਜੋਰਾ ਬੰਦੇ ਦਾ ਨਾਮ ਦੱਸਿਆ ਕਰ। ਭਿੰਡੀ ਨਹੀਂ ਆਇਆ, ਭਿੰਡੀ ਕਿੱਥੇ ਆ?
ਭਿੰਡੀ ਤਾਂ ਘਰੇ ਹੀ ਆ।
ਹੁਣ ਮੈਂ ਤੁਹਾਡੇ ਨਾਲ ਧੱਕਾ।
ਉਹ ਠੰਡੀ ਹੈ ਚਾਹ ਯਾਰ, ਵੇਖੀ ਨੇ।
ਰੋਕ ਲਾਓ।
ਉੱਥੇ ਚੱਲ।
ਪਰੇ ਹੋ। ਸਮਾਰ ਕੇ ਕੱਟੋ ਸਾਫ ਸਾਫ। ਲੈ ਵੀ ਥੱਲੇ ਨਾ।
ਮੈਨੂੰ ਵੀ ਕੱਟ ਲੈਣ ਦੇ।
ਸਹੀ ਹੈ, ਸਹੀ ਹੈ ਜਮਾਂ।
ਮੈਨੂੰ ਵੀ ਕੱਟ ਲੈਣ ਦੇ ਯਾਰ।
ਕੰਮ ਤੇ ਧਿਆਨ ਦਿਓ।
ਬ੍ਰਹਮ ਗਿਆਨੀ ਕੈ ਨਾਮ ਆਧਾਰ, ਬ੍ਰਹਮ ਗਿਆਨੀ ਕੈ ਨਾਮ ਪਰਵਾਰ। ਬ੍ਰਹਮ ਗਿਆਨੀ ਸਦਾ ਸਦ ਜਾਗਤ, ਬ੍ਰਹਮ ਗਿਆਨੀ ਮਸਤਕ ਵਾਜਤ। ਬ੍ਰਹਮ ਗਿਆਨੀ ਕੈ ਮਨ ਪਰਮਾਨੰਦ, ਬ੍ਰਹਮ ਗਿਆਨੀ ਕੈ ਬ੍ਰਹਮ ਗਿਆਨੀ ਬ੍ਰਹਮ ਕਾ ਦਾਤਾ, ਬ੍ਰਹਮ ਗਿਆਨੀ ਏਕ ਸੰਗ ਹੇਤਾ। ਬ੍ਰਹਮ ਗਿਆਨੀ ਕੈ ਹੋਇ ਅਚਿੰਤ, ਬ੍ਰਹਮ ਗਿਆਨੀ ਕੈ ਨਿਰਮਲ ਮੰਤ। ਬਲ ਬਲ ਜਾਈਐ। ਬ੍ਰਹਮ ਗਿਆਨੀ ਕੋ ਖੋਇ ਮਹੇਸ਼ਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਸਦਾ ਪਵਿੱਤ, ਸੰਤ ਕਾ ਦੋਖੀ ਕਿਸੈ ਕਾਲਜ ਮਿੱਤ। ਸੰਤ ਕੇ ਦੋਖੀ ਪਾਉ ਡਾਂਗ ਲਾਗੈ, ਸੰਤ ਕੇ ਦੋਖੀ ਪਾਉ ਸੋਤੇ ਹੈ। ਸੰਤ ਕਾ ਦੋਖੀ ਸੰਤ ਕੇ ਦੋਖ ਲਾਗ ਸਭ ਦੁਖ ਸੰਤ ਕੇ ਦੋਖੀ ਗੁਰ ਨਾਹਿ ਨਾਉ। ਨਾਨਕ ਸੰਤ ਕਾ ਮਿਲਾਏ। ਸੰਤ ਕਾ ਦੋਖੀ ਅਤਵੇ ਟੁੱਟੈ, ਸੰਤ ਕਾ ਦੋਖੀ ਕਿਤੈ ਕਾਜ ਨਾ ਪਹੁੰਚੈ।
ਮੁਕਤ ਕੋ ਜੀਵਾਲਣਾਰ, ਭੂਖੇ ਕੋ ਦੇਵ ਆਧਾਰ। ਸਰਬ ਨਿਧਾਨ ਜਾ ਕੀ ਦ੍ਰਿਸ਼ਟੀ ਮਾਹਿ, ਪੁਰਬ ਲਿਖੇ ਕਾ ਲਹਿ ਨਾ ਪਾਏ। ਸਭ ਕਿਛ ਤਿਸ ਕਉ ਕਰਣੈ ਜੋਗ, ਤਿਸ ਬਿਨ ਦੂਸਰ ਹੋਆ ਨਾ ਹੋਗ। ਜਪ ਜਨ ਸਦਾ ਸਦਾ ਦਿਨ ਰੈਣੀ, ਸਭ ਤੇ ਊਚ ਨਿਰਮਲੇ ਤਣੀ। ਕਰ ਕਿਰਪਾ ਜਿਸ ਕੋ ਨਾਮ ਦੀਆ, ਨਾਨਕ ਸੋ ਜਨ ਨਿਰਮਲ ਥੀਆ।
ਜਾ ਕੈ ਮਨ ਗੁਰ ਕੀ ਪ੍ਰਤੀਤ। ਤਿਸ ਪ੍ਰਭ ਆਵੈ, ਤਿਨ ਆਵੈ ਪ੍ਰਭ ਚੀਤ। ਹੋਏ। ਸਚ ਕਰਨੀ ਸਚ ਆਖੀਐ, ਸਚ ਹਿਰਦਾ ਸਚ ਵਰਤੈ ਸਾਚਾ ਪਾਸਾਰ। ਪਾਰਬ੍ਰਹਮ ਜਿਨ ਸਚ ਘਰ ਜਾਤਾ, ਨਾਨਕ ਸੋ ਜਨ ਸਚ ਸਮਾਤਾ। ਸਲੋਕ। ਰੂਪ ਨ ਰੇਖ ਨ ਰੰਗ ਕਿਛ, ਤ੍ਰਿਗੁਣ ਤੇ ਪ੍ਰਭ ਭਿੰਨ, ਤਿਸ ਬੁਝਾਏ ਨਾਨਕਾ। ਤੇ ਬ੍ਰਹਮਨ ਮੈਂ ਰਾਸ, ਮਾਨੁਖ ਕੀ ਤੂੰ ਪ੍ਰੀਤ ਪਿਆਸ, ਤਿਸ ਤੇ ਪਰੈ ਨਾਹੀ ਕਿਛ ਕੋਏ, ਧਰਮ ਦਇਆਲ ਕਰੇ ਕੋ ਸੋਏ। ਤਰੇ ਸੰਸਾਰ। ਜਨ ਕਾ ਸੇਵਕ ਸੋ ਵਡਭਾਗੀ, ਜਨ ਕੈ ਸੰਗ ਏਕ ਲਿਵ ਲਾਗੀ। ਗੁਣ ਗੋਬਿੰਦ ਕੀਰਤਨ ਜਿਨ ਗਾਵੇ, ਗੁਰ ਪ੍ਰਸਾਦ ਨਾਨਕ ਫਲ ਪਾਵੇ। ਸ਼ਲੋਕ। ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਪੂਜਾ ਸਤ, ਸਤ ਸੇਵਦਾਰ, ਦਰਸ਼ਨ ਸਤ, ਸਤ ਪੇਖਣਹਾਰ, ਨਾਉ ਸਤ, ਸਤ ਧਿਆਵਨਹਾਰ, ਆਦਿ ਸਤ, ਸਤ ਸਤਧਾਰੀ, ਆਪੇ ਗੁਣ ਆਪੇ ਗੁਣਕਾਰੀ। ਸ਼ਬਦ ਸਤ, ਸਤ ਬ੍ਰਹਮ ਬਕਤਾ, ਸੁਰਤ ਸਤ, ਸਤ ਜਸ ਸੁਨਤਾ, ਬੁਝਣਹਾਰ ਕੋ ਸਤ ਸੰਗ ਹੋਏ। ਜਿਸ ਤੇ ਉਪਜੀਆਂ ਤਿਸ ਮਾਹਿ ਸਮਾਨਾ, ਮਸਤ ਮਾਹਿ ਮਸਤਕ ਲਾਏ, ਤਾ ਕੋ ਭਿੰਨ ਨ ਕਹਿਣਾ ਜਾਏ। ਪਾਰਬ੍ਰਹਮ ਜਪੀਐ, ਪੀ ਅੰਮ੍ਰਿਤ ਮਨ ਤਨ ਤ੍ਰਪੀਐ। ਨਾਮ ਰਤਨ ਜਿਨ ਗੁਰਮੁਖ ਪਾਇਆ, ਤਿਸ ਕਛ ਅਵਰ ਨਾਹੀ ਦ੍ਰਿਸ਼ਟ ਆਇਆ। ਨਾਮ ਧਨ ਨਾਮੋ ਰੂਪ ਰੰਗ,
ਲੰਗਰ ਦੀ ਨਹੀਂ ਮੈਂ
ਨਾਮੇ ਸੁਖ ਨਾਮ ਖਰਸਨਾ। ਆਠ ਪਹਿਰ ਪ੍ਰਭ ਵਸੈ ਹਜੂਰੇ, ਕਹੁ ਨਾਨਕ ਸੇ ਜਨ ਪੂਰੇ। ਮਨ ਮੇਰੇ ਤਿਨ ਕੀ ਓਟ ਲੇਹਿ, ਮਨ ਤਨ ਆਪਣਾ ਤਿਨ ਜਨ ਦੇਹਿ। ਜਿਨ ਸੁਭਾਇ। ਨਾਨਕ ਮਨ ਸੰਤੋਖੀਐ, ਇਕ ਸਿਉ ਲਿਵ ਲਾਇ। ਪਉੜੀ। ਸਤ ਸਚੋ ਨਾਮ ਧਨ, ਟੂਟ ਨ ਜਾਏ ਭੰਡਾਰ। ਸਤ ਸ਼ਬਦ ਮੈਂ ਪਾਈਐ, ਅੰਤ ਨ ਪਾਰਾਵਾਰ।
ਮਾਹੌਲ ਹੈ। ਅੰਤਰ ਬਾਹਰ ਸਦਾ ਸੰਗ, ਕਰਣੈ ਆਣ ਪਛਾਣ, ਸੋ ਸਾਜਨ ਸੋ ਸਖਾ ਮੀਤ। ਸਗਲ ਪਦਾਰਥ ਪੂਰਨ ਬੁੱਧ, ਕਵਲ ਪ੍ਰਗਾਸ ਸਦਾ ਆਨੰਦ, ਨਿਰਮਲ ਰੀਤ ਨਿਰੂਪ ਰਮੰਤ। ਹਰ ਜਪ ਤਰੀਐ ਨਾਨਕ ਨਾਮ ਹਰ ਰੰਗ। ਸ਼ਲੋਕ। ਨਾਰਾਇਣ ਨਾਨਕ ਨਾਮ ਵਿਸਾਰਿਐ, ਨਰਕ ਸੋ ਉਤਾਰ। ਪੌੜੀ।
ਚੱਕੋ।
ਨਵੇਂ ਨਵੇਂ ਸ਼ਬਦ ਪਵੀਤ, ਹਰ ਨਾਮ ਜਪੈ ਕਰਤ ਪ੍ਰੀਤ। ਪਰ ਪ੍ਰੇਮ ਬਪੇ ਸਾਧ ਨਿੰਦ। ਜੀ ਪੂਰਨ ਕਿਰਪਾ ਹੋਏ। ਪੌੜੀ ਦਸਵੀਂ। ਵਿਰਲਾ ਜਾਣੈ ਸਾਧ।